ਪ੍ਰਭਾਸ ਨਾਮ ਦੇ ਤੀਰਥ ਤੇ ਜਮਨਾ ਦੇ ਤੱਟ ਤੇ ਸੰਧਿਆ ਦੇ ਵਕਤ ਕ੍ਰਿਸ਼ਨ ਸੌਂ ਗਏ, ਲੇਟ ਗਏ। ਠੰਡੀ ਰੇਤ ਸੀ, ਉੱਥੇ ਚੱਦਰ ਵਿਛਾਈ ਤੇ ਲੇਟ ਗਏ, ਪਰ ਗੋਡੇ ਦੇ ਉੱਤੇ ਪੈਰ ਰੱਖ ਕੇ, ਤੇ ਪੈਰਾਂ ਦੇ ਵਿੱਚ ਪਦਮ ਸੀ, ਉਹ ਚਮਕੇ ਪਿਆ ਥੋੜਾ ਜਿਹਾ ਅੰਧੇਰੇ 'ਚ। ਦੂਰੋਂ ਸ਼ਿਕਾਰੀ ਹਿਰਨ ਦੀ ਤਲਾਸ਼ 'ਚ, ਤੇ ਉਹਨੇ ਸੋਚਿਆ ਇਹ ਜਿਹੜਾ ਪਦਮ ਚਮਕਦਾ ਪਿਆ ਇਹ ਹਿਰਨ ਦੀ ਅੱਖ ਹੈ, ਅੰਧੇਰੇ 'ਚ ਚਮਕਦੀ ਅੱਖ ਪਸ਼ੂਆਂ ਦੀ। ਉਹਨੇ ਨਿਸ਼ਾਨਾ ਬਣਾਇਆ, ਖਿੱਚ ਕੇ ਉਹ ਕ੍ਰਿਸ਼ਨ ਨੂੰ ਲੱਗਿਆ। ਉਸੇ ਬਾਣ ਨਾਲ ਕ੍ਰਿਸ਼ਨ ਦਾ ਅੰਤ ਹੋਇਆ। ਤੇ ਸ਼ਿਕਾਰੀ ਬੜਾ ਖੁਸ਼ ਹੋਇਆ ਬਈ ਤੀਰ ਨਿਸ਼ਾਨੇ ਤੇ ਲੱਗਿਆ, ਭੱਜਿਆ ਹੋਇਆ ਆਇਆ ਤੇ ਕੀ ਦੱਸਦੇ ਇਹ ਤੇ ਕ੍ਰਿਸ਼ਨ, ਇਹ ਤੇ ਮੈਂ ਮਨੁੱਖ ਮਾਰ ਬੈਠਾ। ਪਰ ਭਾਈ ਗੁਰਦਾਸ ਜੀ ਲਿਖਦੇ ਨੇ, ਗਲ ਵਿੱਚ ਲੀਤਾ ਕ੍ਰਿਸ਼ਨ ਜੀ ਔਗਣ ਕੀਤੇ ਹਰ ਨਾ ਚਿਤਾਰੇ। ਗਲਵੱਕੜੀ ਚ ਲਿਆ, ਆਖਿਆ ਮੈਂ ਇਸੇ ਢੰਗ ਨਾਲ ਜਾਣਾ ਸੀ, ਤੂੰ ਚਿੰਤਾ ਕਾਹਦੀ ਕਰਦਾ, ਮੈਂ ਇਸੇ ਢੰਗ ਨਾਲ ਜਾਣਾ ਸੀ, ਲੀਲਾ ਹੈ, ਐਸਾ ਹੋਣਾ ਸੀ, ਮੈਨੂੰ ਬਾਣ ਲੱਗਣਾ ਸੀ, ਮੈਂ ਰੁਖਸਤ ਹੋਣਾ ਸੀ, ਇਹ ਤੇ ਸਭ ਲੀਲਾ ਹੈ। ਬਾਣ ਲੱਗਿਆ ਹੋਵੇ, ਖੂਨ ਵਗ ਰਿਹਾ ਹੋਵੇ, ਦਮ ਟੁੱਟ ਰਿਹਾ ਹੋਣ, ਤੇ ਕੋਈ ਆਖੇ ਲੀਲਾ ਹੈ, ਖੇਲ ਹੈ, ਕੁਛ ਵੀ ਨਹੀਂ। ਜਨਮ ਇੱਕ ਖੇਲ ਹੈ, ਮਰਨ ਇੱਕ ਖੇਲ ਹੈ, ਸਭ ਕੁਝ ਇੱਕ ਖੇਲ ਹੈ। ਤੋ ਇਹ ਉਹ ਪੁਰਸ਼ ਕਹਿ ਰਿਹਾ ਹੈ ਜਿਹਨੇ ਵਾਕਈ ਸਭ ਕੁਝ ਖੇਲ ਸਮਝਿਆ, ਤਮਾਸ਼ਾ ਸਮਝਿਆ, ਲੀਲਾ ਹੈ, ਖੇਲ ਹੈ। ਕਹਿੰਦੇ ਨੇ ਇੱਕ ਅਵਤਾਰੀ ਪੁਰਸ਼ ਨੂੰ ਜਗਤ ਬਿਲਕੁਲ ਖੇਲ ਦਿਖਾਈ ਦਿੰਦਾ ਹੈ, ਤਮਾਸ਼ਾ, ਤੇ ਇੱਕ ਬਹੁਤ ਉੱਘਾ ਦਾਰਸ਼ਨਿਕ ਹੋਵੇ ਉਹਨੂੰ ਜਗਤ ਦੀ ਕੋਈ ਚੀਜ਼ ਪਤਿਆ ਨਹੀਂ ਸਕਦੀ, ਉਹਨੂੰ ਵੀ ਖੇਲ ਤਮਾਸ਼ਾ ਲੱਗਦਾ ਹੈ। ਮਿਰਜ਼ਾ ਗਾਲਿਬ ਦਾ ਇੱਕ ਬਚਨ ਮੈਂ ਤੁਹਾਡੇ ਸਾਹਮਣੇ ਰੱਖਾਂ, ਦੀਵਾਨੇ ਗਾਲਿਬ ਦਾ। ਉਹ ਕਹਿੰਦਾ ਹੈ, ਬਾਜ਼ੀਚਾ ਇਤਫਾਲ ਹੈ ਦੁਨੀਆ ਮੇਰੇ ਆਗੇ। ਇਹ ਸਾਰੀ ਦੁਨੀਆ ਕੀ ਹੈ? ਇੱਕ ਬੱਚੇ ਦਾ ਖੇਲ ਹੈ ਜੋ ਖਿਡੌਣਿਆਂ ਨਾਲ ਖੇਡਦਾ ਪਿਆ ਹੋਵੇ, ਕੁਛ ਵੀ ਨਹੀਂ। ਇੱਥੇ ਜੰਮਣਾ ਇੱਕ ਖੇਲ, ਮਰਨਾ ਇੱਕ ਖੇਲ, ਇੱਜ਼ਤ ਇੱਕ ਖੇਲ, ਬੇਇੱਜ਼ਤੀ ਇੱਕ ਖੇਲ, ਇੱਥੇ ਨਫਾ ਇੱਕ ਖੇਲ, ਨੁਕਸਾਨ ਇੱਕ ਖੇਲ ਹੈ। ਔਰ ਇਹ ਵਾਕ ਨੇ ਇੱਕ ਸ਼ਾਇਰ ਦੇ, ਜੋ ਸੰਤ ਨਹੀਂ ਹੈ, ਫਕੀਰ ਨਹੀਂ ਹੈ, ਜੋ ਇਬਾਦਤ ਗੁਜ਼ਾਰ ਵੀ ਨਹੀਂ ਹੈ, ਜਿਹਨੇ ਜ਼ਿੰਦਗੀ 'ਚ ਕਦੀ ਬੰਦਗੀ ਕੀਤੀ ਵੀ ਨਹੀਂ।